ਆਪਣੀਆਂ ਖੇਤੀ ਵਾਲੀਆਂ ਵੀਡੀਓ ਕਰਕੇ ਫੇਮਸ ਹੋਈ Meku Dhillon ਨੂੰ ਤੁਸੀਂ ਸਾਰੇ ਜਾਣਦੇ ਹੀ ਹੋ ਤੇ ਆਏ ਦਿਨ Meku Dhillon ਕਿਸੇ ਨਾ ਕਿਸੇ ਕੰਟਰੋਵਰਸੀ ਦਾ ਸ਼ਿਕਾਰ ਹੁੰਦੀ ਹੀ ਰਹਿੰਦੀ ਹੈ ਤੇ ਕੁਝ ਅਜਿਹਾ ਹੀ ਉਸ ਦੇ ਨਾਲ ਹੁਣ ਹੋ ਰਿਹਾ ਹੈ ਤੇ ਲੋਕ ਉਸ ਨੂੰ ਕਾਫੀ ਜ਼ਿਆਦਾ ਟਰੋਲ ਕਰ ਰਹੇ ਹਨ। ਤੇ ਕੁਝ ਕੁ ਮਹੀਨੇ ਪਹਿਲਾਂ ਹੀ ਉਸ ਦਾ ਅਨਮੋਲ ਦੇ ਨਾਲ ਵਿਆਹ ਹੋਇਆ ਸੀ ਤੇ ਵੀਡੀਓ ਦੇ ਵਲੌਗ ਦੇ ਵਿੱਚ ਦੋਨੇ ਕਾਫੀ ਜ਼ਿਆਦਾ ਨਜ਼ਰ ਆਉਂਦੇ ਸਨ, ਪਰ ਅੱਜ ਕੱਲ੍ਹ ਉਹ ਆਪਣੇ ਪੇਕੇ ਘਰ ਦੇ ਵਿੱਚ ਰਹਿ ਰਹੀ ਹੈ ਤੇ ਲੋਕ ਉਸ ਨੂੰ ਕਾਫੀ ਜ਼ਿਆਦਾ ਸਵਾਲ ਕਰ ਰਹੇ ਹਨ ਕਿ ਤੁਸੀਂ ਆਪਣੇ ਸਹੁਰਾ ਘਰ ਕਿਉਂ ਨਹੀਂ ਜਾਂਦੇ ਤੇ ਆਪਣੇ ਪੇਕੇ ਘਰ ਕਿਉਂ ਰਹਿ ਰਹੇ ਹੋ। ਤੇ ਲੋਕ ਇੱਥੋਂ ਤੱਕ ਵੀ ਬੋਲ ਰਹੇ ਹਨ ਕਿ ਇਹ ਦੋਨੇ ਜਲਦ ਹੀ ਵੱਖ ਹੋਣ ਵਾਲੇ ਹਨ ਤੇ Meku Dhillon ਲਗਾਤਾਰ ਆਪਣੇ ਸੋਸ਼ਲ ਅਕਾਊਂਟ ਤੇ ਸੈਡ ਸਟੋਰੀਆਂ ਸ਼ੇਅਰ ਕਰ ਰਹੀ ਹੈ।
मर्द शादी के बाद क्या सोचता है? मेरे माँ बाप हैं, मेरे रिश्तेदार हैं, वो लोग मुझे संभाल लेंगे। अगर बीवी झगड़ा कर रही है, कड़वे शब्द सुना रही है, तो बीवी भाड़ में जाए, मेरे पास तो मेरी पूरी खानदान है।
ਇਹਨਾਂ ਸਭ ਚੀਜ਼ਾਂ ਤੋਂ ਇਹੀ ਲੱਗ ਰਿਹਾ ਹੈ ਕਿ Meku Dhillon ਇਹ ਕਹਿਣਾ ਚਾਹੁੰਦੀ ਹੈ ਕਿ ਉਸ ਦੇ ਆਪਣੇ ਸਹੁਰਾ ਪਰਿਵਾਰ ਦੇ ਵਿੱਚ ਇੱਕ ਨਹੀਂ ਸੁਣੀ ਜਾਂਦੀ ਤੇ ਉਹ ਕਿਸੇ ਨਾ ਕਿਸੇ ਗੱਲ ਕਰਕੇ ਪਰੇਸ਼ਾਨ ਹੈ ਤੇ ਅੱਜ ਕੱਲ੍ਹ ਉਹ ਸੰਧੂਰ ਵੀ ਨਹੀਂ ਭਰਦੀ ਤੇ ਉਸ ਦੀਆਂ ਬਾਹਾਂ ਵਿੱਚ ਚੂੜਾ ਵੀ ਨਹੀਂ ਹੈ। ਤੇ ਕਮੈਂਟ ਵੀ ਤੁਸੀਂ ਆਪਣੀ ਸਕਰੀਨ ਤੇ ਦੇਖ ਸਕਦੇ ਹੋ। ਤੇ ਅੱਜ ਕੱਲ੍ਹ ਉਹ ਆਪਣੇ YouTube channel ਤੇ ਕੋਈ ਵਲੌਗ ਵੀ ਨਹੀਂ ਸ਼ੇਅਰ ਕਰ ਰਹੀ ਤੇ ਲੋਕ ਉਸ ਨੂੰ ਇੱਥੋਂ ਤੱਕ ਕਮੈਂਟ ਕਰ ਰਹੇ ਹਨ, ਅਨਮੋਲ ਦਾ ਪਰਿਵਾਰ ਉਸ ਤੋਂ ਦਾਜ ਦਹੇਜ ਦੀ ਮੰਗ ਕਰ ਰਿਹਾ ਹੈ ਤੇ ਲਗਾਤਾਰ ਲੋਕ ਉਸ ਨੂੰ ਇਹਨਾਂ ਗੱਲਾਂ ਕਰਕੇ ਟਰੋਲ ਕਰ ਰਹੇ ਹਨ। ਤੇ ਪਿਛਲੇ ਦਿਨੀਂ ਉਸ ਨੇ ਇਹ ਗੱਲ ਬੋਲੀ ਸੀ ਕਿ ਮੈਂ ਜਲਦ ਹੀ ਤੁਹਾਨੂੰ ਕਿਸੇ ਇੰਟਰਵਿਊ ਦੇ ਜ਼ਰੀਏ ਸਾਰਾ ਸੱਚ ਦੱਸੂੰਗੀ ਤੇ ਅਸੀਂ ਵੀ ਇਹੀ ਅਰਦਾਸ ਕਰਦੇ ਹਾਂ ਕਿ ਪਰਮਾਤਮਾ ਉਸ ਨੂੰ ਉਸ ਦੇ ਵਿਆਹੁਤਾ ਜੀਵਨ ਵਿੱਚ ਹਮੇਸ਼ਾ ਖੁਸ਼ ਰੱਖੇ। ਤੇ ਬਾਕੀ ਤੁਸੀਂ ਇਸ ਵੀਡੀਓ ਦੇ ਬਾਰੇ ਕੀ ਰਾਏ ਰੱਖਦੇ ਹੋ, ਉਹ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ।
ਹਰ ਪੰਜਾਬੀ ਅਪਡੇਟ ਸਭ ਤੋਂ ਪਹਿਲਾਂ ਦੇਖਣ ਦੇ ਲਈ ਸਾਡੇ YouTube channel ਨੂੰ ਸਬਸਕ੍ਰਾਈਬ ਕਰ ਲਓ ਤੇ ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ।